ਮੈਂ ਆਪੇ ਖਾ ਲੂੰਗਾ, ਉਹ ਚੱਕਰ ਪੰਜ ਨਾਲੇ ਕਿਰਾਇਆ ਲੱਗੂਗਾ। ਮੈਂ ਵੀ ਤਾਂ ਇੱਡੀ ਦੂਰ ਆਇਆ।
ਮਾਵਾਂ ਇਸ ਟਾਈਮ ਆਪਣੇ ਉਹਨਾਂ ਪੁੱਤਾਂ ਤੋਂ ਡਰਦੀਆਂ ਵਾਂ ਜਿਨ੍ਹਾਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਤੁਰਨਾ ਫਿਰਨਾ ਸਿਖਾਇਆ। ਖਨੌਰੀ ਬਾਰਡਰ ਦੇ ਕੋਲੋਂ, ਪੰਜਾਬ ਦੇ ਬਿਲਕੁਲ ਬਾਰਡਰ ਤੇ ਬੈਠਾ ਹੈ ਚੱਠਾ ਗੋਬਿੰਦਪੁਰ ਪਿੰਡ ਆ। ਇਹ ਬਾਈ ਹੁਣੀ ਉੱਥੋਂ ਆਏ ਨੇ, ਆਪਣੇ ਹੀ ਪਿੰਡ ਦੇ ਦੋ ਦਿਮਾਗੀ ਅਪਸੈਟ ਮੈਂਬਰਾਂ ਨੂੰ ਲੈ ਕੇ ਆਏ। ਇੱਕੋ ਪਿੰਡ ਦੇ ਦੋ ਨੌਜਵਾਨ ਅੱਜ ਇਸ ਹਾਲਤ 'ਚ ਆਏ ਆ ਤੇ ਦੋਨਾਂ ਦੇ ਹੀ ਨਾ ਕੋਈ ਪਿੱਛੇ ਭੈਣ ਨਾ ਭਰਾ, ਤੇ ਇਹ ਵੀ ਮਾਂ ਮਹਿੰਦਰ ਕੌਰ ਆਪਣੇ ਪੁੱਤ ਨੂੰ ਇਕੱਲੀ ਹੋਈ ਪਾਲਦੀ ਆ। ਤੇ ਇਹ ਦੋਨੋਂ ਸੜਕਾਂ ਤੋਂ ਗੰਦ ਚੱਕ ਚੱਕ ਇਕੱਠਾ ਕਰੀ ਜਾਂਦੇ ਆ, ਖਾਈ ਜਾਂਦੇ ਆ। ਇਹਨੂੰ ਕਹਿੰਦੇ ਗੂੰ ਦੀਆਂ ਰੋੜੀਆਂ ਚੁੱਕਦੇ ਫਿਰਦੇ, ਤੇ ਮਾਵਾਂ ਵਿਚਾਰੀਆਂ ਕਿੱਧਰ ਜਾਣ।
ਬਾਹਰ ਕਰਾਏ ਮਹਾ।
ਕੀ ਕਿੱਥੇ ਜਾਏ ਹੈ?
ਮੰਡੀ ਮੰਡੀ ਜੀ।
ਬਾਲ ਕਰਨ ਗਿਆ ਸੀ। ਹੋਰ ਕੰਮ ਕੀ ਕਰਦਾ ਹੈ?
ਉਹ ਡਿਊਟੀ ਹੈ ਮੇਰੀ।
ਕਾਚ
ਬੈਂਕ 'ਚ।
ਕਿੰਨੀ ਤਨਖਾਹ ਲੈਂਦਾ?
305, 305।
ਅੱਛਾ, ਹੋਰ ਕੰਮ ਕੋਈ?
ਹੋਰ ਨਹੀਂ।
ਅੱਛਾ, ਤੇ ਪੈਸੇ ਕਿਹਨੂੰ ਫੜਾਉਣਾ ਹੈ?
ਆਹ ਖਰਚਾ ਆਂਦਾ ਜੀ।
ਹੈਂ?
ਖਰਚਾ।
ਅੱਛਾ।
ਵਾਲਾਂ ਦਾ, ਕੱਪੜਾਂ ਦਾ, ਚੱਪਲਾਂ ਦਾ।
ਅੱਛਾ।
ਆ ਖਾਣ ਦਾ।
ਅੱਛਾ।
ਹੋਰ ਐ ਖਰਚਾ ਕਿੱਥੇ ਜਾਊਗਾ ਫਿਰ?
ਚਲੋ ਠੀਕ ਹੈ ਬੇਟੇ।
ਓਕੇ।
ਹਾਂ, ਜ਼ਿਆਦਾ ਖਰਚਾ ਨਾ ਕਰਿਆ ਕਰ ਹੈ।
ਫਿਰ ਬਾਹਰ ਦਾ ਆਊਗਾ ਆਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਕੀ ਹਾਲ ਨੇ ਬਾਈ? ਹੱਥ ਮਿਲਾ ਲਾ ਯਾਰ, ਓਏ ਮਿਲਾ ਲਾ ਯਾਰ। ਹਾਂ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਨੇ? ਠੀਕ ਆ, ਵਧੀਆ।
ਵਧੀਆ।
ਇਹ ਕੌਣ ਆ?
ਇਹ ਮੇਰਾ ਪੁੱਤ ਹੈ।
ਕੀ ਨਾਂ ਤੇਰੇ ਪੁੱਤ ਦਾ?
ਇਹ ਦੇਸਰਾਜ ਹੈ ਜੀ।
ਦੇਸਰਾਜ। ਕੀ ਕਰਦਾ ਸੀ ਇਹ?
ਇਹ ਪੜ੍ਹਿਆ ਕਰਦਾ ਸੀ ਬੇਟਾ।
ਹੈ?
ਪੜ੍ਹਿਆ ਕਰਦਾ ਸੀ ਇਹ।
ਪੜ੍ਹਦਾ ਸੀ?
ਹਾਂ।
ਕਿੰਨਾ ਪੜ੍ਹਿਆ?
ਇਹ ਸੱਤਵੀਂ ਸੱਤ ਕਰੀ ਜਿਹੜਾ ਪੇਪਰ ਹੈ ਜਿਹੜਾ ਕਰਨਾ।
ਅੱਛਾ।
ਇਹ ਆਪਣਾ ਪਿੰਡ ਚ ਲੱਗਾ ਕਹਿਣ ਵੀ ਤੂੰ ਇਹਨੂੰ ਕੁਛ ਦੀ ਪੜ੍ਹਾਈ ਚ ਵੀ ਤੂੰ ਇਹਨੂੰ ਕੰਮ ਲਾ ਦੇ।
ਹੂੰ।
ਇਹ ਮੈਂ ਹਟਾ ਦਿਆ, ਇਹ ਕਹਿੰਦਾ ਵੀ ਮੈਂ ਹਟਾਵੇਂਗੀ ਤਾਂ ਹੈ ਜੀ, ਐ ਨਹੀਂ ਉਹ ਪੇਪਰ ਦਿੰਦਾ।
ਹਾਂ।
ਬਸ ਉਹ ਤੋਂ ਮਾਲਕ ਨੂੰ ਪਤਾ ਹੈ ਕਿ ਕਰਦਾ ਕਿ
ਇਹਦੇ ਪਰਿਵਾਰ 'ਚ ਪਹਿਲਾਂ ਵੀ ਸੀਗਾ ਕੋਈ ਇਦਾਂ ਦਾ?
ਹੈਂ?
ਇਹਦੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ ਪਹਿਲਾਂ ਕੋਈ ਸੀਗਾ ਕਮਲਾ?
ਨਾ।
ਕੋਈ ਨਹੀਂ। ਠੀਕ। ਹੁਣ ਇਹ ਕਿੰਨੇ ਸਾਲਾਂ ਦਾ ਹੋ ਗਿਆ?
ਇਹ 30 ਸਾਲ ਦਾ ਹੋ ਰਿਹਾ ਹੈ।
30 ਸਾਲ ਦਾ।
ਹਾਂ, ਇਹ ਤਾਂ ਸਾਰਾ ਦਿਨ
ਘੁੰਮੀ ਜਾਂਦਾ
ਨਾ।
ਸਾਰਾ ਦਿਨ ਜੀ ਕਹਿੰਦੇ।
ਤੇ ਰੋਟੀ ਪਾਣੀ ਦਾ ਗੁਜ਼ਾਰ ਕਿਵੇਂ ਹੁੰਦਾ ਤੇਰਾ? ਰੋਟੀ ਪਾਣੀ ਦਾ ਕਿਵੇਂ ਚੱਲਦਾ ਕੰਮ ਤੇਰਾ?
ਬਸ ਮੈਂ ਆਪਣਾ ਬੇਟਾ ਦੋਏ ਮਾਂ ਪੁੱਤਾਂ ਸੀ।
ਹੂੰ। ਤੇਰਾ ਕੀ ਨਾਂ ਪੁੱਤ? ਬਹਿ ਜਾ ਮਾਂ ਤੂੰ, ਬਹਿ ਜਾ, ਬਹਿ ਜਾ ਮਾਂ, ਇੱਧਰ ਆ ਉੱਠ ਕੇ।
ਬੈਠ ਜਾਓ ਤੁਸੀਂ, ਤੁਸੀਂ ਆ ਜਾਓ।
ਹਾਂ ਬੇਬੇ, ਸਤਿ ਸ੍ਰੀ ਅਕਾਲ।
ਖੜੀ ਹੋ ਜਾਓ।
ਖੜੇ ਹੋਇਓ। ਕਿਹੜਾ ਪਿੰਡ ਆ ਤੁਹਾਡਾ?
ਸਿਰ ਦੇ ਕੀ ਗਏ।
ਨਹੀਂ, ਆਪਣਾ ਪਿੰਡ ਕਿਹੜਾ? ਚੱਠੇ।
ਛੱਟੇ ਕੀ ਮੈਂ ਤੁਹਾਨੂੰ।
ਚੱਠਿਆਂ ਤੋਂ ਆ?
ਹਾਂ।
ਇਹ ਕੌਣ ਆ?
ਮੇਰਾ ਬੇਟਾ।
ਕਿੰਨੇ ਬੱਚੇ ਆ ਤੁਹਾਡੇ?
तीन।
ਤਿੰਨ। ਦੂਜੇ ਕਿੱਥੇ ਨੇ?
वन दो तो गुड्डी ब्याह दिया।
ਇੱਥੇ ਆ ਜਾ, ਇੱਥੇ ਆ ਜਾ।
ਉਹ ਤਾਂ ਪਿਆ ਬਹੁਤ।
ਅੱਛਾ,
ਵਿਆਹ ਵਿਆਹ ਕੋਈ ਨਹੀਂ ਕਹਾ, ਮੈਂ ਵਿਆਹਿਆ ਵਿਆਹਿਆ ਨਹੀਂ, ਬੜਿਆਂ ਨੂੰ ਵਿਆਹ ਕਰਾ ਕੇ ਛੋਟਾ ਨਾ।
ਦੋ ਕੁੜੀਆਂ ਵਿਆਹਤੀਆਂ?
ਹਾਂ।
ਇਹ ਮੁੰਡਾ ਇੱਕੋ ਹੀ ਆ?
ਇਹ ਕਿਆ ਹੈ?
ਇੱਕ ਹੀ। ਇਹਨੂੰ ਕੀ ਹੋਇਆ? ਕਿੰਨੇ ਸਾਲਾਂ ਤੋਂ ਐ ਕਰਦਾ ਇਹ?
ਯਾ ਬਹੁਤ ਨਾ ਹੋ ਰਿਹਾ।
ਬਚਪਨ ਤੋਂ ਹੀ।
ਉਹ ਹੈ ਮੈਂ ਬਾਤ ਸੁਣੋ।
ਪੜਿਆ ਕਿਤਨਾ ਹੈ? ਸਕੂਲ ਜਾਂਦਾ ਸੀ?
ਮੈਟ੍ਰਿਕ ਹੈ।
ਮੈਂ ਥੋੜਾ ਜਿਹਾ ਉਹ ਮੈਂ ਜਦ ਪੜ੍ਹਿਆ ਕਰਦਾ ਸੀ, ਉਦੋਂ ਤਾਂ ਮੈਂ ਇੰਟੈਲੀਜੈਂਟ ਸੀ। ਜਦੋਂ ਮੈਂ ਪੜ੍ਹਨ ਤੋਂ ਹਟ ਗਿਆ, ਮੇਰਾ ਬਾਪ ਦੀ ਡੈਥ ਹੋ ਗਈ।
ਓਹੋ।
ਫਿਰ ਮੈਂ ਦਵਾਈ ਖਾਣ ਲੱਗ ਗਿਆ। ਦਵਾਈ ਖਾਣ ਤੋਂ ਫਿਰ ਖਰਚਾ ਲੈਂਦੇ ਨੇ, ਖਰਚਾ ਲੈਂਦੇ ਨੇ ਨਾ, ਫਿਰ ਮੈਂ ਫੀਸ ਕਿੱਥੋਂ ਦਊਂਗਾ? ਉਹਦਾ ਟੈਨਸ਼ਨ ਹੋ ਗਈ, ਡਬਲ ਹੋ ਗਈ ਨਾ। ਇੱਕ ਕਿਰਾਇਆ ਲੱਗਦਾ ਆਉਣ ਜਾਣ ਦਾ, ਡਬਲ ਹੋ ਗਿਆ। ਇੱਕ ਘਰ ਦਾ ਖਰਚਾ, ਕਬੀਲਦਾਰੀ, ਕੱਲਾ ਹੂੰਗਾ ਕਮਾਉਣ ਵਾਲਾ, ਫਿਰ ਮੈਂ ਕਿੱਥੇ ਦਊਂਗਾ ਫੀਸ ਇੰਨੀ?
ਹੁਣ ਇੱਥੇ ਤੈਨੂੰ ਫ੍ਰੀ ਦਵਾਈ ਮਿਲੂਗੀ।
ਫਿਰ ਹੈਂ?
ਇੱਥੋਂ ਦਵਾਈ ਫ੍ਰੀ ਮਿਲੂਗੀ, ਖਾਏਗਾ?
ਖਾ ਲਾਂਗੇ ਦਵਾਈ ਤਾਂ ਜੀ, ਮੈਂ ਕਾ ਜਵਾਬ ਦਿੰਦਾ। ਹਾਂ, ਵੀ ਡਬਲ ਹੋ ਗਿਆ ਖਰਚਾ।
ਕੋਈ ਗੱਲ ਨਹੀਂ, ਹੁਣ ਠੀਕ ਹੋ ਜਾਏਗਾ ਤੂੰ। ਦਵਾਈ ਖਾਏਗਾ ਬੀਬੀ ਦੇ ਹੱਥੋਂ?
ਮੈਂ ਆਪੇ ਖਾ ਲੂੰਗਾ, ਉਹ ਚੱਕਰ ਪੰਜ ਨਾਲੇ ਕਿਰਾਇਆ ਲੱਗੂਗਾ। ਮੈਂ ਵੀ ਤਾਂ ਇੱਡੀ ਦੂਰ ਆਇਆ ਆ, ਦਿੱਕਤ ਨਹੀਂ ਹੈਗੀ।
ਕੋਈ ਨਹੀਂ, ਆਪਾਂ ਪਹਿਲਾਂ ਚੈੱਕਅਪ ਕਰਾ ਕੇ ਦਵਾਈਆਂ ਦਵਾਓ ਦੋਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਦੇ ਕੋਲੋਂ ਪੰਜਾਬ ਦੇ ਬਿਲਕੁਲ ਬਾਰਡਰ ਤੇ ਬੈਠਾ ਹੈ ਚੱਠਾ ਗੋਬਿੰਦਪੁਰ ਪਿੰਡ ਆ। ਇਹ ਬਾਈ ਹੁਣੀ ਉੱਥੋਂ ਆਏ ਨੇ, ਆਪਣੇ ਹੀ ਪਿੰਡ ਦੇ ਦੋ ਦਿਮਾਗੀ ਅਪਸੈਟ ਮੈਂਬਰਾਂ ਨੂੰ ਲੈ ਕੇ ਆਏ। ਦੋਨੇ ਹੀ ਮਾਵਾਂ ਇਸ ਟਾਈਮ ਆਪਣੇ ਉਹਨਾਂ ਪੁੱਤਾਂ ਤੋਂ ਡਰਦੀਆਂ ਵਾਂ ਜਿਨ੍ਹਾਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਤੁਰਨਾ ਫਿਰਨਾ ਸਿਖਾਇਆ। ਇਹ ਮਾਂ ਬੰਤੀ ਆ, ਗੁਰਪ੍ਰੀਤ ਦੀ ਮੰਮੀ ਆ। ਇਹ ਮਾਂ ਮਹਿੰਦਰ ਕੌਰ ਆ, ਦੇਸਰਾਜ ਦੀ ਮੰਮੀ ਆ। ਪਿੰਡ ਇੱਕ ਆ, ਪਰ ਦੋਨਾਂ ਦਾ ਕੋਈ ਰਿਸ਼ਤਾ ਨਹੀਂ ਆਪਸ ਵਿੱਚ। ਸ਼ਰੀਕੇ ਕਬੀਲੇ ਚੋਂ ਆ, ਪਿੰਡ 'ਚ ਹੀ ਆ। ਇੱਕੋ ਪਿੰਡ ਦੇ ਦੋ ਨੌਜਵਾਨ ਅੱਜ ਇਸ ਹਾਲਤ 'ਚ ਆਏ ਆ ਤੇ ਦੋਨਾਂ ਦੇ ਨਾ ਕੋਈ ਪਿੱਛੇ ਭੈਣ, ਨਾ ਭਰਾ, ਨਾ ਕੋਈ ਹੋਰ ਰਿਸ਼ਤੇਦਾਰ ਮਗਰ ਆਉਂਦਾ। ਇਹ ਵੀ ਮਾਂ ਇਕੱਲੀ ਹੋਈ ਆਪਦੇ ਪੁੱਤ ਨੂੰ ਪਾਲਦੀ ਆ ਬੰਤੀ, ਤੇ ਇਹ ਵੀ ਮਾਂ ਮਹਿੰਦਰ ਕੌਰ ਆਪਣੇ ਪੁੱਤ ਨੂੰ ਇਕੱਲੀ ਹੋਈ ਪਾਲਦੀ ਆ ਦੇਸਰਾਜ ਨੂੰ।
ਤੇ 1500 ਰੁਪਏ ਪੈਨਸ਼ਨ ਮਿਲਦੀ ਹੈ, ਬੁਢੇਪਾ ਪੈਨਸ਼ਨ, ਉਹਦੇ ਨਾਲ ਗੁਜ਼ਾਰਾ ਕਰ।
ਉਹਦੇ ਤੇ ਗੁਜ਼ਾਰਾ ਕਰਦੇ। ਦੇਸਰਾਜ ਕੀ ਕੰਮ ਕਰਦਾ ਸੀ ਪਹਿਲਾਂ
ਇਹ ਤਾਂ 6ਵੀਂ ਚ ਪੜ੍ਹਦਾ ਸੀ ਜਾਂ ਉਹ ਹੈ ਜੀ ਅਪਸੈਟ।
ਜਦੋਂ ਦਾ ਅਪਸੈਟ ਹੋਇਆ? ਹੁਣ ਸੜਕਾਂ ਤੇ ਤੁਰਿਆ ਫਿਰਦਾ ਨਾ ਸਾਰਾ ਦਿਨ,
ਸੜਕਾਂ ਤੇ ਤਰੇ ਰੂੜੀਆਂ ਤੇ ਜੀ, ਉਰੇ ਸੜਕਾਂ ਤੇ।
ਰੂੜੀਆਂ ਤੇ ਖਾਂਦਾ। ਇਹਦਾ
ਇਹੀ ਹਾਲ। ਇਹ ਤੇ ਕਾਰਪੈਂਟਰ ਦਾ ਕੰਮ ਸਿੱਖਣ ਲੱਗਿਆ ਸੀ ਜੀ, ਉਹ ਮਤਲਬ ਗਿਰ ਗਿਆ ਸੀ, ਮੋਟਰਸਾਈਕਲ ਮਾਰ ਕੇ ਟੱਕਰ, ਉਹਦੇ ਸਿਰ ਤੇ, ਉਸ ਤੋਂ ਬਾਅਦ ਹੋਇਆ ਜੀ।
ਉਦੋਂ ਪੜ੍ਹਿਆ ਕਿੰਨਾ ਇਹ?
ਇਹ ਮੈਟ੍ਰਿਕ ਹੈ।
ਇਹ ਮੈਟ੍ਰਿਕ ਪਾਸ ਆ। ਇਹ 10 ਪੜ੍ਹਿਆ ਹੋਇਆ, 6 ਪੜ੍ਹਿਆ ਹੋਇਆ।
ਇਹ 10 ਪੜ੍ਹ ਕੇ ਲੱਕੜ ਦਾ ਕੰਮ ਸਿੱਖਦਾ ਸੀ, ਸਿਰ 'ਤੇ ਸੱਟ ਲੱਗ ਗਈ, ਅਪਸੈਟ ਹੋ ਗਿਆ। ਤੇ ਦੇਸਰਾਜ ਤੇ ਇਹ ਦੋਨੋਂ ਸੜਕਾਂ ਤੋਂ ਗੰਦ ਚੱਕ ਚੱਕ ਇਕੱਠਾ ਕਰੀ ਜਾਂਦੇ ਆ, ਖਾਈ ਜਾਂਦੇ ਆ। ਇਹਨੂੰ ਕਹਿੰਦੇ ਗੂੰ ਦੀਆਂ ਰੋੜੀਆਂ ਚੁੱਕਦੇ ਫਿਰਦੇ ਆ। ਤੇ ਮਾਵਾਂ ਵਿਚਾਰੀਆਂ ਕਿੱਧਰ ਜਾਣ। ਧੰਨਵਾਦ ਆ ਬਾਈ ਪਿੰਡੋਂ ਆ। ਬਾਈ ਤੁਹਾਡਾ ਪਿੰਡ ਵੀ ਚੱਠਾ ਗੋਬਿੰਦਗੜ੍ਹ ਗੋਬਿੰਦਪੁਰਾ ਹੀ ਆ,
ਹਾਂ, ਚੱਠਾ ਗੋਬਿੰਦਪੁਰਾ ਜੀ। ਹਾਂਜੀ, ਮੈਂ ਗੁਰਦੁਆਰੇ ਵਿੱਚ ਕਮੇਟੀ 'ਚ ਕੰਮ ਕਰਦਾ ਜੀ।
ਇਹ ਗੁਰਦੁਆਰੇ ਪ੍ਰਧਾਨ ਨੇ ਜੀ,
ਮਿੱਠੂ ਸਿੰਘ ਮਾਨ ਹੈ ਮੇਰਾ ਨਾਮ, ਤੇ ਸਕੂਨ ਸਿੰਘ ਗਿੱਲੇ ਦਾ ਬੇਟਾ ਵੀ ਇਸ ਤੁਹਾਡੇ ਮੈਂਬਰ ਬਣਿਆ ਹੋਇਆ ਜੀ।
ਮੈਂਬਰ ਬਣਿਆ। ਧੰਨਵਾਦ ਜੀ।
ਐਕਸ ਮੈਂਬਰ ਮੈਂ ਕਲੱਬ ਦਾ ਪ੍ਰਧਾਨ ਹੈ।
ਠੀਕ, ਤੁਹਾਡਾ ਕੀ ਨਾਮ ਵੀਰੇ?
ਕਬਲਾ ਪ੍ਰਧਾਨ ਹੈ ਜੀ।
ਇਹ ਚੇਰਾ ਭਾਈ ਹੈ।
ਇਹਦਾ ਚਚੇਰਾ ਭਾਈ ਹੈ।
ਕੀ ਨਾਮ ਤੁਹਾਡਾ?
ਸੁੱਖਾ ਸਿੰਘ।
ਸੁੱਖਾ ਸਿੰਘ। ਚਲੋ ਧੰਨਵਾਦ ਆ ਜੀ। ਦਿਓ ਪੁੱਤ। ਲੈ ਵੀ ਦੇਸਰਾਜ, ਕਰ ਹੱਥ ਕਰਾਂ ਪ੍ਰਸ਼ਾਦ ਛਕੀਏ ਕਰਾਂ ਦਵਾਈ। ਵਾਹਿਗੁਰੂ ਮਿਹਰ ਕਰਨ, ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਇਹਨਾਂ ਮਾਵਾਂ ਦੇ ਪੁੱਤ ਤਕੜੇ ਹੋਣ, ਤੰਦਰੁਸਤ ਹੋਣ। ਬੁੱਢੇ ਬਾਰੇ ਇਹਨਾਂ ਮਾਵਾਂ ਨੂੰ ਸਹਾਰੇ ਦੀ ਲੋੜ ਆ ਆਪਣੇ ਬੱਚਿਆਂ ਤੋਂ। ਲੈ ਵੀ ਗੁਰਪ੍ਰੀਤ ਸਿੰਘ, ਸਰਨਾਮੀਆਂ ਖਿੱਚ ਦੇ ਕਰਾਂ ਕੰਮ ਨੂੰ। ਇਹਦਾ ਹਜੇ ਥੋੜੇ ਬਹੁਤੇ ਸਾਫ ਸੁਥਰੇ ਕੱਪੜੇ ਪਾ ਕੇ ਲੈ ਕੇ ਆਏ ਆ ਬਾਈ ਹੁਣੀ, ਤੇ ਨਹੀਂ ਤਾਂ ਹਾਲਤ ਬਹੁਤ ਮਾੜੀ। ਨਹੀਂ ਨਹੀਂ ਹੈਗੇ, ਸਾਰਾ ਕੁਝ ਹੈਗਾ, ਤੇ ਨਹੀਂ ਤਾਂ ਇਹਨਾਂ ਦੇ ਬਾਲ ਬੂਲ ਕਿਹੋ ਜਿਹੇ ਹਾਲਾਤ ਬਣੇ ਹੁੰਦੇ ਆ। ਧੰਨਵਾਦ ਇਹਨਾਂ ਬਾਈਆਂ ਦਾ ਜਿਨ੍ਹਾਂ ਨੇ ਆਪਣੇ ਨਗਰ ਦੇ ਵਿੱਚੋਂ ਉਪਰਾਲਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਬਾਈ, ਜਿਉਂਦੇ ਵਸਦੇ। ਵਾਹਿਗੁਰੂ ਜੀ ਕਾ ਖਾਲਸਾ।